ਬਹੁਤ ਸਾਰੇ ਸ਼ਹਿਰ ਵਾਸੀਆਂ ਵੱਲੋਂ ਇਤਰਾਜ਼ ਆ ਰਹੇ ਸੀਗੇ ਵੀ ਜਿਹੜੀ ਇਹ ਵਾਰਡਬੰਦੀ ਇਹਨਾਂ ਨੇ ਕੀਤੀ ਆ, ਉਹ ਗਲਤ ਵਾ ਔਰ ਉਹਦੇ ਵਿੱਚ ਬਹੁਤ ਸਾਰੇ ਏਰੀਏ ਜਿਹੜੇ ਬਹੁਤ ਦੂਰ ਦੂਰ ਤੱਕ ਪੈਂਦੇ ਆ, ਜਿਨ੍ਹਾਂ ਨੂੰ ਚੱਕ ਕੇ ਅਲੱਗ-ਅਲੱਗ ਏਰੀਏ ਦੇ ਨਾਲ ਜੋੜ ਦਿੱਤਾ ਗਿਆ। ਔਰ ਉਹਦੇ ਵਿੱਚ ਸ਼ਹਿਰ ਵਾਸੀਆਂ ਦੇ ਬਹੁਤ ਵੱਡਾ ਰੋਸ ਆ ਉਸ ਗੱਲ ਦਾ ਵੀ ਇਹ ਪਿੱਛੇ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਪਹਿਲੋਂ ਹੋਈ ਆ ਵਾਰਡਬੰਦੀ, ਉਸ ਤੋਂ ਬਾਅਦ 2022 ਦੇ ਵਿੱਚ ਹੋਈ ਆ, 2022 ਦੇ ਵਿੱਚ ਹੋਈ ਆ। ਉਸ ਤੋਂ ਪਹਿਲੋਂ 15 ਸਾਲ ਦਾ ਏਰੀਆ ਹੁੰਦਾ ਟਾਈਮ ਜਿਹੜਾ, 15 ਸਾਲ ਇਸ ਟਾਈਮ ਨੂੰ ਜਿਹੜਾ ਉਹ ਲੱਗਦਾ, ਉਹ ਕਰਨਾ ਚਾਹੀਦਾ। ਬਾਰ-ਬਾਰ ਉਸ ਵਾਰਡਬੰਦੀ ਨੂੰ ਬਦਲਣਾ, ਸ਼ਹਿਰ ਦੇ ਵਿੱਚ ਇੱਕ ਹੋਰ ਡਰ ਦਾ ਖੌਫ ਆ, ਜਿਨ੍ਹਾਂ ਦੇ ਬੱਚੇ ਕੋਈ ਬਾਹਰ ਆ, ਕੋਈ ਅੰਦਰ ਆ, ਕੋਈ ਜੌਬਾਂ ਕਰਦੇ ਆ, ਉਹਨਾਂ ਦੇ ਜਿਹੜੇ ਆ ਆਧਾਰ ਕਾਰਡ ਦੇ ਉੱਪਰ ਵਾਰਡ ਨੰਬਰ ਲਿਖੇ ਹੋਏ ਆ, ਉਹ ਵੀ ਚੇਂਜ ਹੋਣੇ ਆ, ਸਾਰਾ ਕੁਝ ਹੋਣਾ। ਜਿਹੜੇ ਇਹ ਇਸ ਗੱਲ ਦਾ ਬਹੁਤ ਜ਼ਿਆਦਾ ਸ਼ਹਿਰ ਦੇ ਵਿੱਚ ਰੋਸ ਆ। ਔਰ ਅਸੀਂ ਇਹ ਅਪੀਲ ਕਰਦੇ ਹਾਂ ਸਰਕਾਰ ਨੂੰ ਵੀ ਇਹ ਜਿਹੜੀ ਵਾਰਡਬੰਦੀ ਆ, ਜਿੱਦਾਂ ਹੈਗੀ ਸੀ ਉੱਦਾਂ ਹੀ ਰਹਿਣੀ ਚਾਹੀਦੀ ਆ। ਔਰ ਜਿਹੜਾ ਕਿ ਆਪਣੇ ਕੋਈ ਸਿਆਸੀ ਲਾਹਾ ਲੈਣ ਲਈ ਜਾਂ ਕੋਈ ਆਪਣੇ ਸਿਆਸੀ ਮਫਾਦ ਲਈ ਆਪਾਂ ਉਸ ਜਨਤਾ ਨੂੰ ਖਰਾਬ ਕਰਨਾ, ਬਾਰ-ਬਾਰ ਹਰ 5 ਸਾਲ ਬਾਅਦ ਉਸ ਵਾਰਡਬੰਦੀ ਨੂੰ ਚੇਂਜ ਕਰਨਾ ਔਰ ਆਧਾਰ ਕਾਰਡਾਂ ਤੇ ਉਹਦੇ ਨੰਬਰ ਆਉਣੇ ਆ, ਵਾਰਡ ਨੰਬਰ ਆਉਂਦਾ ਔਰ ਬੱਚਿਆਂ ਨੇ ਬਾਹਰ ਬਹੁਤ ਜ਼ਿਆਦਾ ਕਾਗਜ਼ ਲਾਏ ਹੁੰਦੇ, ਕਿਸੇ ਨੇ ਆਪਣੇ ਜੌਬਸ ਦੇ ਲਾਈਆਂ, ਕਿਸੇ ਨੇ ਆਪਣੇ ਬਾਹਰ ਫੋਰਨ ਕੰਟਰੀ ਦੇ ਵਿੱਚ ਕਾਗਜ਼ ਲੱਗੇ ਹੋਏ ਆ, ਉਹਦੇ ਬਹੁਤ ਤਕਲੀਫ ਹੁੰਦੀ ਆ। ਇਹ ਥੋੜ੍ਹਾ ਜਿਹਾ ਵਿਚਾਰ ਕਰਕੇ ਹੀ ਇਹ ਗੱਲ ਔਰ ਸ਼ਹਿਰ ਦੀ ਸਹਿਮਤੀ ਦੇ ਨਾਲ ਹੀ ਇਹ ਕੰਮ ਕਰਨਾ ਚਾਹੀਦਾ ਜਦੋਂ ਵੀ ਕਰਨਾ। ਹਾਲਾਂਕਿ ਇਹਨਾਂ ਨੂੰ ਇਹ ਦੱਸੋ, ਇਹ ਪੁੱਛਣ ਵਾਲਾ ਹੋਵੇ ਵੀ ਇਹਨਾਂ ਨੂੰ ਕਿਹੜੇ ਬੰਦਿਆਂ ਨੇ ਕਿਹਾ ਜਿਹੜੀ ਵਾਰਡਬੰਦੀ ਦੀ ਲੋੜ ਪਈ ਸਾਨੂੰ। ਕਿਸੇ ਵਾਰਡ ਚੋਂ ਕੋਈ ਬੰਦੇ ਨੇ ਡਿਮਾਂਡ ਨਹੀਂ ਕੀਤੀ ਸਾਡੀ ਵਾਰਡਬੰਦੀ ਕੀਤੀ ਜਾਵੇ, ਪਰ ਇਹ ਇਹਨਾਂ ਨੇ ਕੀਤਾ ਸਿਰਫ ਆਪਣੇ ਲਾਹਾ ਲੈਣ ਲਈ, ਆਪਣਾ ਸਿਆਸੀ ਫਾਇਦਾ ਲੈਣ ਲਈ, ਔਰ ਜਿਹੜਾ ਇਹ ਬਹੁਤ ਗਲਤ ਵਾ ਔਰ ਇਹ ਇਸ ਪਬਲਿਕ ਦੇ ਵਿੱਚ ਬਹੁਤ ਰੋਸ ਆ ਔਰ ਇਹਦੀ ਅਸੀਂ ਨਿਖੇਧੀ ਕਰਦੇ ਹਾਂ। ਸਾਰੇ ਕੌਂਸਲਰ ਸਾਹਿਬਾਨ ਸਾਡੇ ਨਾਲ ਬੈਠੇ ਆ, ਚੇਅਰਮੈਨ ਬੈਠੇ ਆ ਤੇਜਵੰਤ ਸਿੰਘ ਜੀ, ਅਸ਼ੋਕ ਮੋਗਲਾ ਜੀ ਬੈਠੇ ਆ, ਜੁਗਲ ਕੋਹਲੀ ਜੀ ਬੈਠੇ ਆ, ਕਨੌਜੀਆ ਜੀ ਬੈਠੇ, ਸਾਰੇ ਕੌਂਸਲਰ ਜਿਹੜੇ ਸਾਹਿਬਾਨ ਜਿਹੜੇ ਉਹ ਇਸ ਗੱਲ ਦਾ ਵਿਰੋਧ ਕਰਦੇ ਆ ਅਸੀਂ ਵੀ ਜਿਹੜੀ ਇਹ ਵਾਰਡਬੰਦੀ ਹੋਈ ਆ ਔਰ ਗਲਤ ਆ ਔਰ ਇਹ ਜਨਤਾ ਨੂੰ ਖਰਾਬ ਕਰਨ ਲਈ ਔਰ ਬਾਰ-ਬਾਰ ਜਨਤਾ ਨੂੰ ਸੁਵਿਧਾ ਸੈਂਟਰਾਂ ਦੇ ਵਿੱਚ ਭੇਜਣ ਲਈ ਔਰ ਆਪਣੇ ਐਡਰੈਸ ਕਾਰਡ ਚੇਂਜ ਕਰਾਉਣ ਲਈ, ਵਾਰਡ ਨੰਬਰ ਚੇਂਜ ਕਰਾਉਣ ਲਈ ਦਿੱਕਤ ਆਊਗੀ। ਇਸ ਕਰਕੇ ਜਿਹੜੀ ਪਹਿਲੀ ਜਿੱਦਾਂ ਵਾਰਡਬੰਦੀ ਹੈਗੀ, ਉਹਨੂੰ ਉੱਦਾਂ ਹੀ ਰਹਿਣ ਦਿੱਤਾ ਜਾਵੇ, ਇਹੀ ਸਰਕਾਰ ਕੋਲ ਮੰਗ ਕਰਦੇ ਹਾਂ। ਔਰ ਬਾਕੀ ਤਾਂ ਸਾਰਾ ਤੁਹਾਨੂੰ ਪਤਾ ਹੀ ਆ ਜੋ ਕੁਝ ਚੱਲਦਾ ਪਿਆ ਵਾ, ਉਹ ਬਿਲਕੁਲ ਗਲਤ ਆ।
ਇਸ ਵਾਰਡਬੰਦੀ ਜਿਹੜੀ ਹੋਈ ਹੈ ਨਾ ਜੀ, ਇਹ ਮੈਂ ਤੇ ਕਹਿ ਸਕਦਾ ਨਿਰੋਲ ਹੀ ਸਾਰੇ ਸ਼ਹਿਰ ਦੇ ਵਿੱਚ ਧੱਕਾ ਕਰਕੇ ਉਹਨਾਂ ਨੇ ਆਪਣੇ ਸਿਆਸੀ ਮਫਾਦ ਲਈ ਔਰ ਜਿਹੜੇ ਆਪ ਵਾਲੇ ਉਮੀਦਵਾਰ ਇਹਨਾਂ ਖੜੇ ਕਰਨੇ ਆ, ਉਹਨਾਂ ਨੂੰ ਜਿਤਾਉਣ ਦੇ ਵਾਸਤੇ ਉਹਦੇ ਵਾਰਡਬੰਦੀ ਦੀਆਂ ਡੱਬੀਆਂ ਛੇੜਖਾਨੀ ਕਰਕੇ ਉਹਨਾਂ ਨੂੰ ਉਸ ਜਿੱਦਾਂ ਉਹਨਾਂ ਨੇ ਕਿਹਾ ਜਿਹੜੇ ਕੈਂਡੀਡੇਟ ਆ, ਉਹਨਾਂ ਨੂੰ ਮਾਰਕੀਟ ਕਮੇਟੀ ਸੁਲਤਾਨਪੁਰ ਲੋਧੀ 'ਚ ਬੈਠ ਕੇ ਇਹਨਾਂ ਨੇ ਉੱਦਾਂ ਦੇ ਬਣਾ ਦਿੱਤੇ।
ਔਰ ਕੀ ਕੀਤਾ, ਜਿਹੜੇ ਹੁਣ ਸਾਰੇ ਜਿਹੜੇ ਸਾਡੇ ਅਹਿਮ ਉਮੀਦਵਾਰ ਸੀਗੇ ਜਿਹੜੇ ਜੈਂਟਸ ਵਾਲੇ, ਉਹ ਇਹਨਾਂ ਨੇ ਲੇਡੀਜ਼ ਕਰਤੇ। ਪ੍ਰਧਾਨ ਜੀ ਦਾ, ਮੇਰਾ, ਮੁਗਲਾ ਜੀ ਦਾ ਤਾਂ ਨਹੀਂ ਕੀਤਾ ਵੀ ਉੱਥੇ ਇਹਨਾਂ ਦਾ ਆਪ ਦਾ ਉਮੀਦਵਾਰ ਸੀਗਾ। ਇਹਨਾਂ ਦੀ ਇੱਕ ਸਿਆਸੀ ਚਾਲ ਆ। ਜਿੱਦਾਂ ਹੁਣ ਮੇਰਾ ਵਾਰਡ ਆ, ਬਿਲਕੁਲ ਪੱਖੀਵਾੜਾ ਮਹੱਲਾ ਨਾਲ ਸੀ ਔਰ ਕੁਛ ਧੀਰਾ ਮਹੱਲਾ ਸੀ ਤੇ ਕੁਛ ਉਹ ਪਿੱਛੋਂ ਆਉਂਦਾ ਸੀ ਗਰਾਰੀ ਚੌਂਕ ਤੋਂ। ਇਹਨਾਂ ਨੇ ਕੀ ਕੀਤਾ, ਗਰਾਰੀ ਚੌਂਕ ਤੋਂ ਪਿਛਲਾ ਸਾਰਾ ਅੱਧਾ ਵਾਰਡ ਜਿਹੜਾ ਡੋਗਰਿਆਂ ਮਹੱਲਾ ਲਾਹ ਕੇ ਪਿੱਛੇ ਕਰ ਦਿੱਤਾ। ਮੇਰੇ ਵਿੱਚ ਪਾਤਾ, ਪੁੱਡਾ ਪਾਤੀ, ਉਹ 3 ਕਿਲੋਮੀਟਰ ਆਪਣਾ ਸੁੱਖ ਚੇਅਰਮੈਨ ਵਾਲੀ ਕਲੋਨੀ ਪਾਤੀ, ਗੁਰੂ ਨਾਨਕ ਕਲੋਨੀ ਪਾਤੀ, ਬਾਬਾ ਸੀਚੇਵਾਲ ਵਾਲਾ, ਉਹ ਉਧਰ ਦੀ ਹੋ ਕੇ ਉੱਤੋਂ ਦੀ ਸਰਕਾਰੀ ਰੈਸਟ ਹਾਊਸ ਵੱਲ ਦੀ ਹੋ ਕੇ ਇੱਧਰ ਨੂੰ ਆਉਣਾ ਪੈਣਾ ਮੈਨੂੰ ਇੱਧਰ। ਉਹ ਇਦਾਂ ਕਰ ਦਿੱਤਾ ਜਿੱਦਾਂ ਮੈਂ ਅੱਗੇ ਸੈਰ ਨਹੀਂ ਕਰਦਾ ਵੀ 4 ਕਿਲੋਮੀਟਰ ਰੋਜ਼ ਸੈਰ ਕਰੇ ਉੱਤੋਂ ਦੀ। ਜਿਹੜਾ ਕੈਂਡੀਡੇਟ ਇੱਥੇ ਖੜਾ ਹੋਊਗਾ, ਲੇਡੀਜ਼ ਜਾਂ ਜੈਂਟਸ, ਲੇਡੀ ਔਰ ਲੇਡੀ ਵੀ ਕਰਤਾ, ਕਿਹੜੀ ਲੇਡੀ ਹੈ 4 ਕਿਲੋਮੀਟਰ ਦਾ ਗੇੜਾ ਕੱਢ ਕੇ ਕੱਲੇ ਕੱਲੇ ਘਰ 'ਚ ਭਿਖਾਰੀਆਂ ਵਾਂਗੂ ਵੋਟਾਂ ਮੰਗੂਗੀ? ਮੈਂ ਤਾਂ ਕਹਿੰਦਾ ਇਹ ਲੱਖ ਲਾਹਨਤ ਆ ਇਹਨਾਂ ਲਈ, ਇਦਾਂ ਦੀ ਵਾਰਡਬੰਦੀ ਕਰਾਉਂਦੇ। ਅਸੀਂ ਜਿੰਨਾ ਵੀ ਹੁੰਦੇ ਸੀ, ਇੱਕ ਟੁਕੜੀ ਲਾਹੁੰਦੇ ਹੁੰਦੇ ਸੀ ਅਸੀਂ। ਵਾਰਡਬੰਦੀ ਹੋਈ 25 ਸਾਲ ਪਿੱਛੇ ਹੁੰਦੀ, ਮਾੜੀ ਮੋਟੀ ਛੇੜਖਾਨੀ ਹੁੰਦੀ ਆ, ਮੈਂ ਨਹੀਂ ਕਹਿੰਦਾ ਨਹੀਂ ਹੁੰਦੀ, ਪਰ ਇੱਕ ਟੁਕੜੀ ਲਾਹ ਕੇ ਉਹਨੂੰ ਉਸ ਵਾਰਡ ਦੇ ਨਾਲ ਐਡਜਸਟ ਕਰਨਾ ਵੀ ਤਾਂ ਕਿ ਉਹਨੂੰ ਜ਼ਿਆਦਾ ਦੂਰ ਨਾ ਜਾਣਾ, ਥੋੜਾ ਜਿਹਾ ਹੀ ਕਰਦੇ ਹੁੰਦੇ ਸੀ।
ਪ੍ਰਧਾਨ ਜੀ, ਤੁਸੀਂ ਮੰਨਦੇ ਹੋ ਪਿਛਲੀ ਸਰਕਾਰਾਂ 'ਚ ਵੀ ਇਹ
ਪਿਛਲੀ ਸਰਕਾਰਾਂ 'ਚ ਹੋਇਆ, ਜਦੋਂ 5 ਸਾਲ ਪਿੱਛੇ ਹੋਇਆ ਸੀਗਾ, ਉਹ ਇੱਕ ਡੱਬੀ ਲਾਹੁਣੀ ਤੇ ਇੱਕ ਡੱਬੀ ਲਾਹ ਕੇ ਉਹਨੂੰ ਉਧਰ ਜੋੜ ਦੇਣਾ, ਇੱਕ ਡੱਬੀ ਲਾਹੁਣੀ, ਉਹਨੂੰ ਉਧਰ ਜੋੜ ਦੇਣਾ, ਵੀ ਤਾਂ ਕਿ ਥੋੜੀ ਆਲਟਰੇਸ਼ਨ ਜਿਹੜੀ ਹੁੰਦੀ ਸੀ, ਮੈਂ ਝੂਠ ਨਹੀਂ ਬੋਲਣਾ, ਮਾੜੀ ਮੋਟੀ ਹੁੰਦੀ ਸੀ। ਪਰ ਇਹਨਾਂ ਨੇ ਤਾਂ ਉੱਕਾ ਸ਼ਰਮ ਲਾਹ ਲਈ, ਇੱਕ ਉਹ ਗੁਰਦੁਆਰਾ ਲਾਹ ਕੇ ਸਾਰਾ ਪਿੱਛੋਂ ਸਾਰਾ ਲਾਹ ਕੇ ਤੇ ਸੰਤ ਘਾਟ ਤੀਕਰ ਭੇਜ ਦਿੱਤਾ। ਦੂਜਾ ਜਿਹੜੇ ਵੋਟਰ ਆ, ਉਹ ਉਸ ਐਮਸੀ ਨਾਲ ਜੁੜੇ ਹੁੰਦੇ ਆ, ਉਹ ਜੁੜੇ ਹੁੰਦੇ ਆ, ਉਹ ਪਰਿਵਾਰ ਆ ਇੱਕ ਸਾਰਾ। ਉਹਦੇ ਥੋੜਾ ਬਹੁਤਾ ਤੇ ਚਲੋ ਐਡਜਸਟ ਹੋ ਜਾਂਦਾ। ਇੱਕ ਲਾਹ ਕੇ ਇਕੱਠੀ 100-150 ਵੋਟ ਦੂਜੇ ਪਾਸੇ ਪਾ ਦਿਓ, ਬੀਸੀ ਨੂੰ ਐਸਸੀ ਬਣਾਉਣਾ, ਐਸਸੀ ਨੂੰ ਬੀਸੀ ਕਰ ਦੇਣਾ, ਬੀਸੀ ਨੂੰ ਜਨਰਲ ਕਰ ਦੇਣਾ। ਮੇਰੇ ਕੋਲ ਵਿਦ ਪ੍ਰੂਫ, ਮੈਂ ਫੈਕਟਸ ਐਂਡ ਫਿਗਰ ਤੇ ਗੱਲ ਕਰਦਾ, ਬੇਸ਼ੱਕ ਭਾਵੇਂ ਆਪ ਵਾਲੇ ਦਾ ਬੰਦਾ ਮੇਰੇ ਨਾਲ ਆ ਕੇ ਬਹਿ ਕੇ ਡਿਸਕਸ ਕਰ।
ਪ੍ਰਧਾਨ ਜੀ, ਆਮ